ਪੰਜਾਬ ਦੇ ਉੱਤੇ ਡਿਸਟਰਬ ਦੀ ਐਕਟ ਟਾਟਾ ਯੂਪਾ ਸਾਰੇ ਤਰ੍ਹਾਂ ਦੇ ਹੱਕ ਲੱਗੇ ਹੈਗੇ ਆ ਅਸੀਂ ਨਹੀਂ ਮੰਨਦੇ ਸਾਨੂੰ ਪਤਾ ਤੁਸੀਂ ਸਾਨੂੰ ਕਿੱਥੇ ਭੇਜੋਗੇ ਹੁਣ ਜਿਹੜੇ ਅੰਗਰੇਜ਼ ਸੀਗੇ ਉਹ ਕਹਿੰਦੇ ਤੇ ਇਹੋ ਜਿਹਾ ਕਾਨੂੰਨ ਠੀਕ ਨਹੀਂ ਹੈਗਾ ਇਹ ਜਾਤੀ ਨੂੰ ਬੋਲੂਗਾ ਉਹਦੇ ਮੂੰਹ 'ਚ 10 ਉਂਗਲਾਂ ਲੱਭਾ ਇੱਕ ਤੌੜ ਦਾ ਸਿੱਖ ਪਾ ਕੇ ਠੋਕਣਾ ਚਾਹੀਦਾ ਹੈ ਇਹੀ ਐਕਟ ਇਸ ਰੂਪ 'ਚ ਆਇਆ ਨੈਸ਼ਨਲ ਸਿਕਿਉਰਿਟੀ ਐਟ ਜਿਹੜਾ ਡੀਜੀਪੀ ਨੇ ਇਹ ਭਾਈਆਂ ਦੇ ਪਾਲ ਤੇ ਸਾਥੀਆਂ ਦੇ ਉੱਤੇ ਲਾਗੂ ਕੀਤਾ ਹੈਗਾ ਜਿਹੜਾ ਕਾਨੂੰਨ ਸਿੱਖਾਂ ਦੇ ਉੱਤੇ ਲਗਾਤਾਰ ਲੱਗਦਾ ਆਇਆ ਹੈ ਉਹ ਜਿਹੜਾ ਭਾਰਤ ਦਾ ਸੁਭਿਦਾਨ ਬਣਿਆ ਹੈਗਾ ਜਿਹਦੇ ਵਿੱਚ ਪਾਰਟ 3 ਅੰਬੇਦਕਰ ਤੇ ਹੋਰ ਜਿਹੜੇ ਸੀਗੇ ਸਾਡੇ ਬਣਾਉਣ ਵਾਲੇ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਉਹਦੇ ਵਿੱਚ ਕਾਨੂੰਨ ਦਿੱਤਾ ਸੀਗਾ right to life freedom of speech freedom of religion ਇਹ ਸਾਰੇ ਸਾਨੂੰ ਹੱਕ ਸੁਵਿਧਾ ਨੇ ਦਿੱਤੇ ਸੀਗੇ ਪਰ ਇਹ ਸਿੱਖਾਂ ਦੇ ਉੱਤੇ ਲਾਗੂ ਕਰਨ ਤੋਂ ਇਹ ਜਿਹੜਾ ਭਾਰਤ ਹੈ ਹਿੰਦੁਸਤਾਨ ਹੈ ਇਹ ਹਮੇਸ਼ਾ ਮਨਾ ਕਰਦਾ ਹੈ ਜਿਹੜਾ ਇਹ ਕਾਨੂੰਨ ਹੈ ਇਹਨੂੰ ਆਪਾਂ ਕਹਿੰਦੇ ਹਾਂ ਕਿ ਰੂਲ ਆਫ ਲਾਅ ਹੁਣ ਕਾਨੂੰਨ ਮਨੁੱਖਤਾ ਪੱਖੀ ਬਣਾ ਕੇ ਜਿਹੜੇ ਬਰਤਾਨੀਆਂ ਤੋਂਰੇ ਰਾਜਕਰਨ ਆਏ ਸੀ ਉਹ ਕਹਿੰਦੇ ਹੁੰਦੇ ਸੀ ਕਿ ਸਾਡਾ ਇਸ ਦੇਸ਼ ਤੇ ਹੱਕ ਰਾਜਕਰਨ ਦਾ ਹੱਕ ਤਾਂ ਹੈ ਕਿਉਂਕਿ ਅਸੀਂ ਮਨੁੱਖਤਾ ਨੂੰ ਕਾਨੂੰਨ ਦੇ ਕੇ ਜਾਵਾਂਗੇ ਇੱਕ ਕਾਨੂੰਨ ਇਹੋ ਜਿਹਾ ਜਿਹੜਾ ਮਨੁੱਖ ਨੂੰ ਇੱਕ ਨਜ਼ਰੀਏ ਨਾਲ ਦੇਖੂਗਾ ਉਹਦੇ ਕਾਨੂੰਨ ਪਹਿਲਾਂ ਕੀ ਹੁੰਦਾ ਸੀਗਾ ਉਹਦੇ ਮੰਨੂ ਦਾ ਜਿਹੜਾ ਸ਼ਾਸਤਰ ਸੀਗਾ ਉਹਦੇ ਵਿੱਚ ਲਿਖਿਆ ਹੁੰਦਾ ਸੀਗਾ ਕਿ ਸ਼ੂਦਰ ਜਿਸੇ ਵੀ ਉੱਚ ਜਾਤੀ ਦਾ ਨੌਕਰ ਰਹੂਗਾ ਉਹ ਕਹਿੰਦੇ ਸੀਗੇ ਕਿ ਛੂਦਰ ਨੂੰ ਪੜਾਈ ਵਿਖਾਈ ਨਹੀਂ ਹੋ ਸਕਦੀ ਜਿਹੜਾ ਸੰਸਕ੍ਰਿਤ ਪੜਾਊਗਾ ਛੂਦਰ ਨੂੰ ਉਹਦਾ ਸ਼ਰਧਾ ਦੇ ਵਿੱਚ ਮੇਲ ਨਹੀਂ ਹੋ ਸਕਦਾ ਜਿਹੜਾ ਛੂਦਰ ਮਾੜੀ ਸੋਚ ਨਾਲ ਉੱਚ ਜਾਤੀ ਨੂੰ ਬੋਲੂਗਾ ਉਹਦੇ ਮੂੰਹ 'ਤੇ 10 ਉਂਗਲਾਂ ਲੰਬਾ ਇੱਕ ਤੋਰ ਦਾ ਸੀਖ ਪਾ ਕੇ ਠੋਕਣਾ ਚਾਹੀਦਾ ਜਿਹੜਾ ਕੋਈ ਮਾਣਾ ਬੋਲੂਗਾ ਉਹ ਉਹਦੇ ਮੂੰਹ 'ਚ ਉਪਰ ਦਾ ਤੇਲ ਪਾਣਾ ਚਾਹੀਦਾ ਹੈ ਜਿਹੜੇ ਰਾਜ ਦੇ ਵਿੱਚ ਸ਼ੂਦਰ ਰਾਜ ਕਰੂ ਜਾਂ ਕਾਨੂੰਨ ਲਾਊਗਾ ਉਹ ਰਾਜ ਜਿਵੇਂ ਗਊ ਦਲਦਲ ਦੇ ਵਿੱਚ ਡੁੱਬ ਜਾਂਦੀ ਹੈ ਉਹ ਤਾਂ ਹੋਊਗਾ ਹੁਣ ਜਿਹੜੇ ਅੰਗਰੇਜ਼ ਸੀਗੇ ਉਹ ਕਹਿੰਦੇ ਕਿ ਇਹੋ ਜਿਹਾ ਕਾਨੂੰਨ ਠੀਕ ਨਹੀਂ ਹੈਗਾ ਇਹ ਤਾਂ ਕਾਨੂੰਨ ਪੱਖਵਰਦੀ ਕਰਦਾ ਹੈਗਾ ਕਿਸੇ ਨੂੰ ਵੱਧ ਹੱਕ ਦਿੰਦਾ ਕਿਸੇ ਨੂੰ ਘੱਟ ਦਿੰਦਾ ਉਹਨਾਂ ਨੇ ਸਾਨੂੰ ਰੂਲ ਆਫ ਲਾਅ ਤੇ ਜਿਹੜਾ ਰਾਜ ਕਰਦਾ ਹੈ ਉਹਦੇ ਬਰਖਲਾ ਨਿਖਿਤ ਕਾਨੂੰਨ ਖੜਾ ਕੀਤਾ ਕਿ ਰਾਜ ਵੀ ਉਹ ਕਾਨੂੰਨ ਦਾ ਪਾਲਣ ਕਰੂਗਾ ਜਿਹੜਾ ਰਾਜਾ ਹੈ ਤੇ ਜਿਹੜਾ ਉਹਦਾ ਅੱਗੇ ਪ੍ਰਜਾ ਹੈ ਉਹ ਉੱਤੇ ਦੀ ਲਾਗੂ ਹੋਊਗਾ ਕਾਨੂੰਨ ਨੂੰ ਉੱਚਾ ਰੱਖਣ ਵਾਸਤੇ ਬਲਤਾਨੀਆਂ ਨੇ ਆਪਣਾ ਹੱਕ ਦਰਾਇਆ ਕਿ ਅਸੀਂ ਇੱਥੇ ਰਾਜ ਤਾਂ ਕਰ ਸਕਦੇ ਆਂ ਤੁਸੀਂ ਮਨੁੱਖਤਾ ਨੂੰ ਕਾਨੂੰਨ ਦਵਾਂਗੇ ਇੱਥੇ ਡਿਸਪੋਟਿਜ਼ਮ ਕਿ ਇੱਕ ਬੰਦੇ ਦਾ ਰਾਜ ਨਹੀਂ ਹੋਊਗਾ ਪਰ ਜਦ ਇਹ ਕਾਨੂੰਨ ਲਾਗੂ ਹੋਏ ਦੋਰੀਆਂ ਵਾਸਤੇ ਉਹਨਾਂ ਨੇ ਇੰਗਲੈਂਡ ਦਾ ਕਾਨੂੰਨ ਕਰਤਾ ਇੱਥੇ ਵੱਖਰੇ ਤੌਰ ਤੇ ਕਾਨੂੰਨ ਕਰਦੇ ਉਹਨਾਂ ਨੂੰ ਮੇਲ ਕਰਨ ਦੇ ਨਦਨ ਦੇ ਵਿੱਚ ਬਾਰ ਬਾਰ ਕੋਸ਼ਿਸ਼ਾਂ ਹੋਈਆਂ ਮੁਕੌਲੀ ਨੇ ਇੰਡੀਆ ਗਰ ਆਈਪੀਸੀ ਤਿੰਨਨ ਕੋਡ ਦਿੱਤਾ ਉਹਦੀ ਸੋਚ ਸੀ ਕਿ ਕਾਨੂੰਨ ਇੱਕਸਰ ਨਹੀਂ ਹੈ ਪਰ ਇਹ ਜਦ ਰਾਜ ਕਰਦੇ ਸੀ ਇਹਨਾਂ ਨੂੰ ਜਦ ਹੁਕਮਾਂ ਆਉਂਦੀਆਂ ਸੀ ਉਹੀ ਕਾਨੂੰਨ ਰੋਕਣ ਵਾਸਤੇ ਇਹਨਾਂ ਨੇ ਮਰਜੈਂਸੀ ਦੇਖੇਰ ਕਰ ਦੇਣੀ ਇਮਰਜੈਂਸੀ ਦੇ ਵਕਤ ਕਾਨੂੰਨ ਲਾਗੂ ਕਰਦੇ ਨੇ ਮਨੁੱਖੀ ਅਧਿਕਾਰ ਖਤਮ ਕਰਦੇ ਨੇ ਰੂਲ ਆਫ ਲਾ ਨੂੰ ਖਤਮ ਕਰ ਦੇਣਾ ਹੁਣ ਇਹ ਪੰਜਾਬ ਦੇ ਉੱਤੇ ਡਿਸਟਰਬਡ ਏਰੀਆ ਐਕਟ ਦਾਟਾ ਯੂਆਪਾ ਸਾਰੇ ਤਰ੍ਹਾਂ ਦੇ ਐਕ ਲੱਗੇ ਹੈਗੇ ਆ ਸਭ ਤੋਂ ਮਾੜਾ ਕਾਨੂੰਨ ਕਿਹੜਾ ਹੋਇਆ ਆਪਾਂ ਹੋਰੇ ਜਲਿਆਂਵਾਲਾ ਬਾਗ ਦੇ ਬਿਲਕੁਲ ਸਾਹਮਣੇ ਖੜੇ ਆ ਜਲਿਆਂਵਾਲਾ ਬਾਗ 'ਚ ਕੀ ਹੋਇਆ ਉੱਥੇ ਇੱਕ ਕਾਨੂੰਨ ਹੀ ਹੋ ਜਾ ਬ੍ਰਿਟਾਨੀਆ ਨੇ ਲਾਗੂ ਕਰਤਾ ਜਿਹਨੂੰ ਕਹਿੰਦੇ ਸੀਗਾ ਇਹ ਗਵਰਨਮੈਂਟੋਂ ਮਿਲਿਆ ਹੈ ਕਿਤੇ ਇੱਕ ਰੌਲਟ ਐਕ ਰੌਲਟ ਐਕ ਤੇ ਜਿਹੜਾ ਲਾਗੂ ਹੋਇਆ ਇਹ ਰੌਲਟ ਐਕ ਦੀ ਹੁੰਦਾ ਸੀਗਾ ਕਹਿੰਦਾ ਕਿ ਦੁਤਾਨੀਆਂ ਦੀ ਸਰਕਾਰ ਕਿਸੇ ਵੀ ਬੰਦੇ ਨੂੰ ਜੱਤ ਦੇ ਅੰਦਰ ਕਰ ਸਕਦੀ ਹੈ ਤੇ ਹੋਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਨਹੀਂ ਹੋਣਾ ਪੈਣਾ ਇਹ ਸਰਕਾਰ ਦਾ ਹੱਕ ਹੈ ਕਿ ਬਿਨਾਂ ਅਦਾਲਤ ਤੇ ਪੇਸ਼ ਕੀਤੇ ਅਸੀਂ ਬੰਦਾ ਹੰਦਾ ਕੱਫ ਸਕਦੇ ਹਾਂ ਉਹਦਾ ਨਤੀਜਾ ਕੀ ਸੀ ਨਤੀਜਾ ਸੀਗਾ ਕਿ ਸ਼ਾਮਤ ਮੇ ਰੂਤ ਦੇ ਵਿੱਚ ਨੌਜਵਾਨ ਬਜ਼ੁਰਗਾਂ ਬੀਬੀਆਂ ਬੱਚੇ ਇਕੱਠੇ ਹੋ ਗਏ ਕਿੱਥੇ ਜੱਲਿਆਂ ਵਾਲਾ ਬਾਗ 'ਚ ਜੱਲਿਆਂ ਵਾਲਾ ਬਾਗ 'ਚ ਇਕੱਠੇ ਹੋਏ ਫੇਰਤੀ ਹੋਇਆ ਡਾਇਰ ਨੇ ਡਾਰ ਨਾਲ ਉੱਥੇ ਆ ਕੇ ਗੋਲੀ ਮਾਰਦੀ ਤੇ ਬੰਦੇ ਬਿਲਕੁਲ ਉੱਥੇ ਧੁੱਣ ਕੇ ਬੀਬੀਆਂ ਧੁੱਣ ਕੇ ਸਭ ਤੋਂ ਵੱਡਾ ਤੱਲੂਕਾਰਾ ਕੀਤਾ ਉਹਦੇ ਬਾਅਦ ਇਹ ਜਿਹੜਾ ਤੱਲੂਕਾਰਾ ਹੋਇਆ ਇਸ ਦੇਸ਼ ਨੇ ਆਪਣੀ ਆਜ਼ਾਦੀ ਮੰਗੀ ਇਸ ਦੇਸ਼ ਨੇ ਆਜ਼ਾਦੀ ਮੰਗੀ ਗਾਂਧੀ Nehru ਸਾਰੇ ਆਪ ਦੇ ਖੜ ਗਏ ਕਹਿੰਦੇ ਕਿ ਇਹੋ ਜੇ ਭਿਆਨਕ ਕਾਨੂੰਨ ਨੁਕਤਾ ਨੁਕਟਾਉਂਦੇ ਆ ਇਹਨਾਂ ਨੂੰ ਰੱਦ ਕਰੋ ਜੋ ਡਾਇਰ ਨਹੀਂ ਕੀਤਾ ਬਹੁਤ ਜ਼ੁਲਮ ਕੀਤਾ ਹੈਗਾ ਸਾਧ ਸਿੰਘ ਜੀ ਇਹ ਜਿਹੜਾ ਜ਼ੁਲਮ ਹੋਇਆ ਹੈਗਾ ਇਹ ਰੌਲਟ ਐਕਟ ਅੱਗੇ ਜਾ ਕੇ ਫੇਰ ਕੀ ਬਣਿਆ ਇਹਨੇ ਜਾ ਕੇ ਅੱਗੇ ਨੀਸਾ ਦਾ ਰੂਪ ਲਿੱਤਾ ਇਹ ਨੀਸਾ ਤੋਂ ਬਦਲ ਕੇ ਫੇਰ ਇਹ ਬਣ ਗਿਆ ਜਿਹੜਾ ਆਪਾਂ ਹੁਣ ਭਾਈ ਅਮਰਿਤਪਾਲ ਦੇ ਉੱਤੇ ਲਾਈ ਹੋਇਆ ਹੈ 1980 ਚ ਇਹੀ ਐਕਟ ਕਿਸ ਰੂਪ ਚ ਆਇਆ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਡੀਜੀਪੀ ਨੇ ਇਹ ਭਾਈ ਅਮਰਿਤਪਾਲ ਤੇ ਸਾਥੀਆਂ ਦੇ ਉੱਤੇ ਲਾਗੂ ਕੀਤਾ ਹੈਗਾ ਇਹ ਐਕਟ ਕਿਹੋ ਜਿਹਾ ਹੈ ਇਹ ਉਹ ਐਕਟ ਹੈ ਜਿਹੜੇ ਮਨੁੱਖੀ ਅਧਿਕਾਰਾਂ ਪਾਰ 3 ਕਨਸਟੀਟਿਊਸ਼ਨ ਨੂੰ ਰੱਦ ਕਰਕੇ ਜਿਹੜੇ ਵੀ ਉੱਤੇ ਲੱਗਦੀ ਹੈ ਉਹਨਾਂ ਨੂੰ ਕਾਨੂੰਨ ਦੇ ਦਰੇ ਤੋਂ ਬਾਹਰ ਕੱਢ ਕੇ ਆਜ਼ਾਦੀ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਚਾਪਦੇ ਲੈ ਜਾਂਦੀ ਹੈਗੇ ਆ ਫਿਰ ਇਹ ਤੁਹਾਨੂੰ ਪੀੜਾ ਕਰਾਉਂਦੇ ਆ ਜਿਵੇਂ ਮੰਨੂ ਛੂਦਰ ਨੂੰ ਕਹਿੰਦਾ ਸੀ ਕਿ ਸਾਡਾ ਹੱਕ ਹੈ ਅਸੀਂ ਇਹਨੂੰ ਨੌਕਰ ਬਣਾਈਏ ਇਹਨੂੰ ਲੀਏ ਦਈਏ ਨਾਲ ਲਈਏ ਇਹ ਸਾਡੇ ਅਧੀਨ ਹੈ ਸਾਡਾ ਛੂਦਰ ਹੈ ਅਸੀਂ ਇਹਦੇ ਉੱਤੇ ਰਾਜ ਕਰ ਸਕਦੇ ਆ ਇਹ ਸਾਡਾ ਹੱਕ ਹੈ ਮੰਨੂ ਦਾ ਜਿਹੜੀ ਸੋਚ ਹੈ ਅੱਜ ਇਸ ਭਾਰਤ ਦੇ ਵਿੱਚ ਇੰਨੀ ਦੂਵੀਂ ਵੜ ਚੁੱਕੀ ਹੈਗੀ ਆ ਤੁਸੀਂ ਦੇਖਿਆ ਹੋਣਾ ਪਾਰਲੀਮੈਂਟ ਦੇ ਭੰਡਿਆ ਨਵਾਂ ਬਣਾਇਆ ਗਿਆ ਹੈਗਾ ਹੁਣ ਉਹਦੇ ਵਿੱਚ ਜਿਹੜਾ ਰਿਗ ਵਿੱਚ ਹੁਕਮ ਹੈ ਕਿ ਜਿਹੜਾ ਪੜਿਆ ਲਿਖਿਆ ਜਿਹੜਾ ਸ਼ਾਸਤਰ ਪੜ ਸਕਦਾ ਉਹ ਇੱਕ ਸਿਰ ਹੈ ਉਹ ਬੰਮ ਹੈ ਜਿਹੜੇ ਰਾਜ ਕਰਦੇ ਆਂ ਜੰਗ ਲੜਦੇ ਆਂ ਉਹ ਮੋਢੇ ਦਿਖਾਏ ਜਾਂਦੇ ਆ ਉਹ ਜੰਗ ਤੇ ਰਾਜ ਵਾਸਤੇ ਛਤਰੀ ਬਣੇ ਆਂ ਜਿਹੜਾ ਵਪਾਰ ਕਰਦੇ ਆ ਉਹ ਪੱਤ ਦਿੱਸੇ ਜਾਂਦੇ ਆ ਉਹ ਵਪਾਰ ਕਰਦੇ ਆ ਤੇ ਸਭ ਤੋਂ ਮਾਰਾ ਜਿਹੜਾ ਤੰਮ ਮਿੱਟੀ ਤੇ ਕਰਦਾ ਜਿਵੇਂ ਜਿਮੀਦਾਰ ਕਰਦਾ ਹੈਗਾ ਉਹ ਪੈਰ ਹੈਗੇ ਉਹ शूद्र ਹੈ ਕਿ ਉਸ ਤੋਂ ਥੱਲੇ ਅਧੀ ਸ਼ੁੱਧਰ ਜਿਹੜਾ ਦੰਦ ਤੇ ਕੰਮ ਕਰਦਾ ਤੇ ਉਸ ਤੋਂ ਬਾਅਦ ਜਿਹੜੇ ਇੰਨਾ ਵਰਨਾ ਤੇ ਆਉਂਦੇ ਨਹੀਂ ਜਿਵੇਂ ਆਦੀਵਾਸੀ ਹੋ ਗਏ ਹੁਣ ਜਦ ਪਾਰਲੀਮੈਂਟ ਦੇ ਵਿੱਚ ਉਦਘਾਟਨ ਹੋਇਆ ਉੱਥੇ ਕਿਹੜੇ ਆਥਿਆਂ ਤੇ ਜਿਹੜੇ ਆ ਇਹਨਾਂ ਦੇ ਪ੍ਰੋਵਿੰਸ ਕਿਹੜੇ ਆਏ ਅਦੀਨਮ ਸੰਸਥਾ ਤੋਂ ਉਹ ਕੌਣ ਹੈ ਉਹ ਛਤਰੀ ਪੰਡਤ ਹੈਗੇ ਉਹ ਛਤਰੀ ਜਿਹੜੇ ਇਹਨਾਂ ਦੇ ਪ੍ਰੋਰੇ تھے ਜਿਹੜੇ ਛਤਰੀ ਹੈਗੇ ਉਹਨਾਂ ਨੂੰ ਲਿਆ ਕੇ ਰਾਜ ਭਾਗ ਦੀ ਥਾਂ ਤੇ ਉਹਨਾਂ ਤੋਂ ਦੂਗਾ ਟੰਕਰ ਆਇਆ ਹੁਣ ਮੈਨੂੰ ਦੱਸੋ ਜਿਹੜਾ ਰਾਸ਼ਟਰਪਤੀ ਹੈ ਉਹ ਕਨਸਟੀਟਿਊਸ਼ਨ ਦੇ ਮਦਦ ਉਹ ਸਪਸ਼ਟ ਨਹੀਂ ਹੈ ਜੇ ਗੋਲ ਦੇ ਤਤਤੀ ਹੋਗੀ ਮੈਂ ਪਹਿਲਾਂ ਹੀ ਮਾਫੀ ਮੰਗਦਾ ਹਾਂ ਪਰ ਜੇ ਮੇਰੇ ਨਾਲ ਤੁਸੀਂ ਪੈਰੋ ਮਹੱਲਾ ਪੰਜਵਾਂ ਅੰਗ 1136 ਤੋਂ ਭਰਤਵੀਰ ਜੀ ਦੀ ਬਾਣੀ ਤੁਸੀਂ ਨਾਲ ਪੜੋ ਤਾਂ ਮੈਂ ਵੀ ਬਿਲਕੁਲ ਖੰਡ ਹੋ ਜੂੰਗਾ ਤੇ ਆਪਾਂ ਆਪਣੇ ਆਪ ਨੂੰ ਯਾਦ ਵੀ ਦਿਰਾ ਦਾਂਗੇ ਕਿ ਅਸੀਂ ਇਸ ਸੁਵਿਧਾਨ ਦੇ ਨਾਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੁਤੇ ਸੁਵਿਧਾਨ ਦਾ 25 ਜੇ ਕਹਿੰਦੇ ਆ ਕਿ ਸਿੱਖ Hindu ਹੈ ਪੈਰੋ ਮਹੱਲਾ ਪੰਜਵਾਂ ਕੀ ਕਹਿੰਦੇ ਆ ਨਾਮਵੰਦ Hindu ਨਾ ਮੁਸਲਮਾਨ ਅੱਲਾ ਰਾਮ ਦੇ ਪਿੰਡ ਪ੍ਰਾਨ ਹਮ ਤਾਬੇ ਹਜ ਤਾਬੇ ਜਾਉ ਨਾ ਤੀਰਤ ਪੂਜਾ ਇੱਕੋ ਸੇਵੀ ਆਮ ਨਾ ਦੂਜਾ ਪੂਜਾ ਕਰੂ ਨਾ ਨਿਵਾਜ ਗੁਜਰਾਉ ਇੱਕ ਨਿਰੰਕਾਰ ਦੇ ਰਿੱਧੇ ਨਮਸਕਾਰੋ ਵਰਤ ਨਾ ਰਬਉਨਾ ਹਮ ਬ੍ਰਹਮਦਾਤ ਤੇ ਸੇਵੀ ਜੋ ਰੱਖੇ ਨਿਦਾਨ ਇੱਕ ਉਸਾਇ ਅੱਲਾ ਮੇਰਾ ਹਿੰਦੂ ਤੁਰਪ ਰਹਿ ਨਵੇਰਾ ਅਸੀਂ ਨਹੀਂ ਹਗੇ ਇਹਨਾਂ ਦੇ ਬਿਲਕੁਲ ਨਹੀਂ ਹਗੇ ਅਸੀਂ ਹਿੰਦੂ ਰਾਜ ਦੇ ਤੁਸੀਂ ਰਾਮ ਮੰਦਰ ਬਣਾਇਆ ਜਿਹੜੇ ਪਰੋਤਾਂ ਨੇ ਉੱਥੇ ਉਧਘਾਟਨ ਕੀਤਾ ਹੁਣ ਮੰਦਰ ਕੀ ਹੁੰਦਾ ਜਿੱਥੇ ਪੁਜਾਰੀ ਰੱਬ ਨਾਲ ਜੋੜਦੇ ਆ ਉੱਥੇ ਜਿਹੜੇ 19 ਪੁਜਾਰੀਆਂ ਨੇ ਉਧਘਾਟਨ ਕੀਤਾ ਦੋ ਤਾਂ ਮੈਨੂੰ ਪਤਾ ਇੱਕ ਦੇਖਸ਼ੇਤ ਸੀ ਇੱਕ ਹੋਰ ਕੰਗਤ ਸੀ ਮੈਨੂੰ ਸ਼ੱਕ ਹੈ ਬਾਤੀ 17 ਵੀ ਪੰਡਤ ਸੀ ਕਿਉਂ ਕਿਉਂਕਿ ਮਨੁਸਮਿਤੀ ਰਿਗਵੇਦਾ ਕਹਿੰਦੀ ਹੈ ਕਿ ਬ੍ਰਾਹਮਣ ਪੂਜਾ ਪਾਠ ਰੱਬ ਦਾ ਰਖਵਾਲਾ ਬੰਮਣ ਹੋਊਗਾ ਸੋ ਜਦ ਰਾਮ ਮੰਦਰ ਦੇ ਥੱਲੇ ਤੁਸੀਂ ਕਹਿੰਦੇ ਹੋ ਜੇ ਅਸੀਂ ਇੱਕ ਹਿੰਦੂ ਮੇਸ਼ਾ ਬਣਾਉਣਾ ਹੈ ਅਸੀਂ ਉਹਦੇ ਅਧੀਨ ਹੋਣਾ ਹੈ ਅਸੀਂ ਨਹੀਂ ਮੰਨਦੇ ਸਾਨੂੰ ਪਤਾ ਤੁਸੀਂ ਸਾਨੂੰ ਕਿੱਥੇ ਭੇਜੋਗੇ ਇਹਦਾ ਇਤਿਹਾਸੇ ਵੀ ਸ਼ੁਰੂਤ ਹੈ ਉਹ ਜਿਹੜੀ ਸ਼ਿਵਸਿੰਨ ਉਹ ਤਾਂ ਬਹੁਤ ਛਕੀਆਂ ਮਾਰਦੀ ਹੈ ਪਰ ਇਹਨਾਂ ਦਾ ਇਤਿਹਾਸ ਦੇਖੋ ਇਹ ਸ਼ਿਵਾਜੀ ਨੇ ਉਪਾਸ਼ਕ ਉਸ ਪੱਖ ਤੇ ਨਹੀਂ ਰਹੀ ਸ਼ਰਾਜੀ ਨੂੰ ਮੰਨਦੇ ਆ ਜਿਹੜਾ ਸ਼ਿਵਜੀ ਮਹਾਰਾਜ ਮਹਾਦੇਵ ਹੈਗਾ ਉਹਨੂੰ ਮੰਨਦੇ ਆ ਪਰ ਇਹ ਨਾ ਆਪਣਾ ਰੱਖਦੇ ਆ ਸ਼ਿਵਾਜੀ ਜਿਹੜਾ ਮਰਾਠਿਆਂ ਦਾ ਰਾਜਾ ਹੋਇਆ ਹੁਣ ਉਹਦੇ ਨਾਲ ਕੀ ਹੋਇਆ ਉਹ ਮਰਾਠੇ ਜ਼ਿੰਮੇਦਾਰ ਬਿਲਕੁਲ ਹੈਗੇ ਉਹਨਾਂ ਨੇ ਇਕੱਠੇ ਹੋ ਕੇ ਮੁਸਲਮਾਨਾਂ ਦੇ ਵਰਤਲਾਪ ਹਥਿਆਰ ਚਾੱਕ ਕੇ ਰਾਜ ਖੜਾ ਕਰਤਾ ਉਹਨਾਂ ਨੇ ਆਪਣੇ ਜਿਹੜੇ ਮੁਖਮੰਤਰੀ ਸੀ ਉਹ ਪੇਸ਼ਵੇ ਪੰਡਿਤ ਰੱਖੇ ਤੇ ਤਿੰਨ ਪੁਸ਼ਤਾ ਲੰਘੀਆਂ ਸ਼ਿਵਾਜੀ ਮਰਾਠਾ ਦੇ ਤਿੰਨ ਪੁਸ਼ਤਾ ਜੋ ਕੀ ਪੋਛਾਨੂੰ ਜਿੱਥੇ ਕਹਿੰਦੇ ਸੀਗੇ ਸ਼ਿਵਾਜੀ ਆਪ ਛਤਰੀ ਹੋ ਆਪ ਰਾਜ ਕਰੋਗੇ ਤੀਜੀ ਪੁਸਤਕ ਤੋਂ ਬਾਅਦ ਐ ਪੰਡਤਾਂ ਨੇ ਠੱਡ ਮਾਈ ਕਹਿੰਦੇ ਤੁਸੀਂ ਸ਼ੂਦਰ ਹੋ ਤੁਸੀਂ ਸ਼ੂਦਰ ਹੋ ਨਿਕਲੋ ਰਿਓ ਇਹ ਰਾਜ ਤਾਂ ਅਸੀਂ ਹੀ ਕਰਨਗੇ ਸਾਧ ਸੰਗਤ ਜੀ ਇੱਕ ਇੱਥੇ ਰਾਜਸਥਾਨ ਨੇ ਜੱਟਾਂ ਨੇ ਆਪਣਾ ਭਰ ਭਰ ਦੇ ਰਾਜ ਕਰ ਲਿਆ ਜੈਪੁਰ ਤੇ ਸਾਰੇ ਪੰਡਤ ਇਕੱਠੇ ਕਰਕੇ ਉੱਥੇ ਸ਼ਬੂਦ ਕਰਦਾ ਕਿ ਜਿਹੜਾ ਮਿੱਟੀ ਤੇ ਕੰਮ ਕਰਦਾ ਉਹ ਸ਼ੂਦਰ ਹੈ ਉੱਥੇ ਰਾਜ ਲੈ ਲਿਆ ਉਹ ਭਰਾਵਾ ਅਸੀਂ ਤੁਹਾਡੀ ਚਾਲਾਂ ਤੇ ਨਹੀਂ ਆਉਣਾ ਹੈਗਾ ਅਸੀਂ ਗੁਰੂ ਕੇ ਨਿਰੰਕਾਰ ਕੇ ਥੱਲੇ ਅਸੀਂ ਇੱਕ ਜਾਤ ਹੈ ਇਹਦੇ ਵਾਸਤੇ ਸਰਪੰਚਦਾਨ ਸਾਡੇ ਗੁਰੂ ਦਸਮ ਪਿਤਾ ਨੇ ਕੀਤਾ ਕਿਉਂ ਜਦ Hindu ਰਾਜੇ ਆਏ ਕਹਿੰਦੇ ਕਿ ਸਾਡਾ ਲੰਗਰ ਤੇ ਵਫਰਾ ਥਾ ਬਣਾਓ ਜਾਤ ਪਾਤ ਦੇ ਆਧਾਰ ਤੇ ਸਾਨੂੰ ਵਫਰਾ ਤੋਂ ਗੁਰੂ ਸਾਹਿਬ ਕਹਿੰਦੇ ਚਲੇ ਜਾਓ ਅਸੀਂ ਵੀ ਤੁਹਾਡੇ ਨਾਲ ਹੈਗੇ ਸਰਪੰਚਦਾਨ ਕਰਤਾ ਪਰ ਉਹ ਨਿਯਮ ਨਹੀਂ ਤੋੜਿਆ ਜਿਸ ਅਦੀਨ ਅੰਮ੍ਰਿਤਪਾਲ ਉਹਦੇ ਸਾਥੀ ਜਿਸ ਸਿੱਖੀ ਨੂੰ ਵਿਚਾਰ ਕਰਨ ਵਾਸਤੇ ਇਹ ਤੁਰਦੇ ਆ ਤੇ ਜਿਹੜੀ ਗੱਲ ਇਹਨਾਂ ਤੋਂ ਪਰਦਾਸ਼ ਨਹੀਂ ਹੁੰਦੀ ਜਿਹੜਾ ਇਹਨਾਂ ਨੂੰ ਕਾਨੂੰਨ ਆਗਿਆ ਨਹੀਂ ਦਿੰਦਾ ਮਨੁੱਖੀ ਅਧਿਕਾਰੇ ਨੂੰ ਆਗਿਆ ਨਹੀਂ ਦਿੰਦੇ ਸਰਕਾਰ ਨੂੰ ਉਹਨਾਂ ਨੂੰ ਤੋੜ ਕਰਕੇ ਜਿਹੜੀ ਬੀਜੇਪੀ ਰੌਲਾ ਪਾਉਂਦੀ ਸੀ ਮਰਜੰਸੀ ਤੇ ਕਿ ਸਾਡੇ ਨਾਲ ਤੱਕਾ ਹੋ ਰਿਹਾ ਤੇ ਇਧਰ ਆ ਗਦੀ ਸਾਡੇ ਨਾਲ ਮਾਰਾ ਕਰਦੀ ਹੈ ਉਹਦਾ ਹੀ ਤਨੂਲ ਵਰਤ ਕੇ ਇਹ ਸੰਗਸ ਨੂੰ ਅੰਦਰ ਜਿਬਰੂ ਗੁਰ ਇਹ ਧਰਤੀ ਤੋਂ ਵਾਂਝਾ ਕਰਕੇ ਉਹਨਾਂ ਨੇ ਉੱਥੇ ਦੂਰ ਕੀਤਾ ਹੋਇਆ ਕਾਲਾ ਪਾਣੀ ਇਹੀ ਚਵਾਉਂਦੇ ਆ ਇੱਕੋ ਰੂਪ ਹੈ ਇਹਨਾਂ ਦਾ ਇੱਕ ਪਾਸੇ ਡਾਇਰੈਕਟ ਰੋਲ ਹੈ ਤੇ ਇੱਕ ਪਾਸੇ ਇੰਦਰਾ ਗਾਂਧੀ ਦਾ ਨੈਸ਼ਨਲ ਸਿਕਿਉਰਟੀ ਹੈ ਇਹਨਾਂ ਦੇ ਜੀਪੀ ਇਹਨਾਂ ਦਾ ਦੁਬਾਰ ਇਹ ਸਾਰੇ ਇਕੱਠੇ ਇੱਕੋ ਹੀ ਸੋਚ ਰੱਖਦੇ ਆ ਕਿ ਕਿਵੇਂ ਕਿਵੇਂ ਇਸ ਸਿੱਖੀ ਨੂੰ ਨਿਮਾ ਕਰੀਏ ਕਿਵੇਂ ਖਤਮ ਕਰੀਏ ਤਾਂ ਕਰਕੇ ਸਾਡੇ ਵੀਰ ਅੱਜ ਬਰੇ ਹੈ ਨਹੀਂਗੇ ਸਾਥ ਸੰਗਤ ਜੀ ਇਹਨਾਂ ਦਾ ਵਿਰੋਧ ਕਰਨਾ ਸਾਡਾ ਇੱਥੇ ਜਿੱਥੇ ਛੇਵੇਂ ਪਾਤਸ਼ਾਹ ਨੇ ਆਪਣੇ ਪਿਤਾ ਦੇ ਬਦਲੇ ਆਮ ਤੋਂ ਬਾਅਦ ਇੱਥੇ ਹੁਕਮ ਕੀਤਾ ਸੀ ਮੀਰੀ ਪੀਰੀ ਦਾ ਇੱਥੇ ਸਾਨੂੰ ਜਨ ਲੜਨੀ ਸਿਖਾਈ ਸੀ ਇੱਥੇ ਸਾਨੂੰ ਤੋੜਿਆ ਸੀ ਉਦਾਂ ਹੀ ਕਰਨਾ ਪਿਆ ਤੇ ਬਿਲਕੁਲ ਆਪਣਾ ਦਿਲ ਛੱਡਿਓ ਇਹ ਦਰਦੀ ਦੇ ਉੱਤੇ ਨੌਵੇਂ ਪਾਤਸ਼ਾਹ ਨੂੰ ਸੰਗਤਾਂ ਨੇ ਦਰਵਾਜ਼ੇ ਬੰਦ ਕਰਕੇ ਹਰਮੰਦਰ ਸਾਹਿਬ ਤੋਂ ਵੀ ਭੇਜਤਾ ਸੀ ਤੁਸੀਂ ਦੇਖਿਓ ਸੱਚ ਦੇ ਪੱਤੇ ਖੜਿਓ ਤੇ ਜਿਵੇਂ ਉਹ ਮਿਸਲਦਾਰ ਟਾਵੇਂ-ਟਾਵੇਂ ਜੰਗਾਂ ਤੇ ਰਹਿ ਗਏ ਸੀ ਹੌਲੀ-ਹੌਲੀ ਮਿਸਲਾਂ ਆ ਗਈਆਂ ਭਗਤ ਸਿੰਘ ਦੇ ਜਾ ਕੇ ਦਿੱਲੀ ਫਤਿਹ ਕਰਤਾ ਜੀ ਸੀ ਹਾਰੀਏ ਫਤਿਹ ਕਰਤਾ ਆਪਣੀ ਸੋਚ ਤੇ ਅਮਰਪਾਲ ਦੀ ਸੋਚ ਤੇ ਆਪਣੀ ਸਿੱਖਾਂ ਦੀ ਸੋਚ ਤੇ ਸਿੱਖੀ ਦੀ ਸੋਚ ਤੇ ਦੁਆ ਦੀ ਸੋਚ ਤੇ ਤੁਸੀਂ ਦਮ ਕੇ ਤਰਾ ਦਿੰਦੇ ਰਹੋ ਜਿੱਤ ਤੁਹਾਡੀ ਪਹਿਲਾਂ ਵੀ ਸੀ ਮਿਲ ਗਈ ਹੈ ਜੇ ਤੁਹਾਨੂੰ ਕੋਈ ਸ਼ੱਕ ਹੈ ਹਿੰਦੁਸਤਾਨ ਜੇ ਤੁਹਾਨੂੰ ਕੋਈ ਸ਼ੱਕ ਹੈ ਜਿਹੜੀਆਂ ਬਾਣੀਆਂ ਤੇ ਅਸੀਂ ਸਵਈਏ ਪੜਦੇ ਆ ਰੋਜ਼ ਸਵੇਰ ਸ਼ਾਮ ਉਹਦੇ ਦਾ ਵੀ ਤੁਸੀਂ ਸੁਣ ਲਓ ਇਸ ਚ ਮੈਨੂੰ ਥੋੜੀ ਜਿਹੀ ਕਠਿਨ ਸ਼ਬਦਾਂ ਲਈ ਆ ਮੈਂ ਬੇਨਤੀ ਕਰਦਾ ਮੇਰੇ ਨਾਲ ਬੋਲੋ ਪਈ ਗਏ ਜਬ ਤੇ ਤੁਮਰੇ ਤਬ ਤੋਏ ਕੋਈ ਆਖ ਤਰੇ ਨਹੀਂ ਆਮਿਓ ਕਿਸੇ ਹੋਰ ਨੇ ਨਹੀਂ ਦੇਖਿਆ ਅਸੀਂ ਉਹ ਇੱਕ ਰੱਬ ਨਹੀਂ ਹੈ ਰਾਮ ਰਹੀਮ ਪ੍ਰਾਨ ਪ੍ਰਾਨ ਜਿਨੇ ਮੰਨਦੇ ਤਾਨੂੰ ਜੋ ਮਰਜੀ ਕਰ ਲੋ ਸਿਮਰਤ ਸਾਸਤਰ বেদ ਸਮੇ ਤੋਹ ਵੇਦ ਕਹੇ ਹਮ ਇਹ ਨਾ ਜਾਣੇ ਹੋ ਬਾਸੀ ਤਾਂ ਉਹ ਪਾਸ਼ਕ ਹੈ ਉਹ ਕਾਲਪੁਰਖ ਦੇ ਉਹ ਜਿਹੜਾ ਸਾਡਾ ਬਸਲਾ ਹੈ ਅਸੀਂ ਉਹਦੇ ਪਾਸ਼ਕ ਹੈ ਸ੍ਰੀ ਅਸਪਾਨ ਕਿਰਪਾ ਤੁਮਰੀ ਕਹੇ ਮੈਂ ਨਾ ਕਰਿਓ ਸਭ ਤੋਂ ਬੁੱਖ ਬੁਖਾਨਿਓ ਸਾਥ ਸੰਗਤ ਜੀ ਅਸੀਂ ਹੈਗੇ ਆ ਇਸ ਇਕੰਤਾਰ ਦੇ ਇਸ ਰੱਬ ਦੇ ਇਹ ਨਿਰੰਤਰ ਦੇ ਅਸੀਂ ਨਹੀਂ ਵੰਡਿਆ ਜਾਣਾ ਹੁਣ ਜਿਹੜਾ ਸ਼ਹਿਰ ਸੈਨਾ ਦਾ ਮੁਖੀ ਸੀ ਉਹ ਰਾਮ ਕਮੇਟੀ ਨੂੰ ਆਪਣਾ ਰੋਜ਼ ਪ੍ਰਗਟ ਕਰਦਾ ਹੈ ਕਹਿੰਦਾ ਕਿ ਸਾਨੂੰ ਸੱਦਾ ਨਹੀਂ ਆਇਆ ਤੇ ਤੁਹਾਨੂੰ ਪਤਾ ਹੈ ਉਹ ਕਮੇਟੀ ਦਾ ਮੁਖੀ ਨੇ ਕੀ ਕਿਹਾ ਕਹਿੰਦਾ ਅਸੀਂ ਸਿਰਫ ਰਾਮ ਪੁਜਾਰੀਆਂ ਨੂੰ ਬੁਲਾਇਆ ਹੈ ਕਹਿਣ ਦਾ ਭਾਵ ਜਿਹੜੇ ਵੈਸ਼ਨੂ ਐ ਜਿਹੜੇ ਵੈਸ਼ਨਲ ਸੋਚ ਨੂੰ ਮੰਨਦੇ ਐ ਉਹਨਾਂ ਨੂੰ ਬਣਾਇਆ ਜਿਹੜਾ ਸ਼ਿਵਾਜੀ ਨੂੰ ਮੰਨਦੇ ਐ ਸ਼ੇਵਾਈ ਤਾਂ ਉਹ ਨੂੰ ਅਸੀਂ ਸੱਦੇ ਨਹੀਂ ਦਿੱਤੇ ਕਹਿੰਦੇ ਕਿ ਆ ਰਾਮ ਮੰਦਰ ਭਾਰਤ ਦਾ ਬਣ ਗਿਆ ਹੈਗਾ ਓਏ ਕਿਹੋ ਜਿਹਾ ਭਾਰਤ ਜਿੱਥੇ ਆਪਣੇ ਗੁਰੂ ਦੇ ਘਰ 'ਚ ਔਖੇ ਤੁਹਾਨੂੰ ਬਲੋ ਤੇ ਤੁਹਾਨੂੰ ਸਿੱਧਾ ਮੂੰਹ ਤੇ ਥੁੱਕ ਦੇ ਕੇ ਤੁਸੀਂ ਤਾਂ ਸ਼ਿਵਾਜੀ ਦੇ ਪੁਜਾਰੀ ਹੋ ਵੰਡ ਵੰਡ ਕੇ ਸਾਨੂੰ ਕੱਟ ਕੱਟ ਕੇ ਵਰਨਾ ਤੇ ਪਾ ਕੇ ਕੋਈ ਇਹਦਾ ਪੁਜਾਰੀ ਕੋਈ ਉਹ ਪੁਜਾਰੀ ਹੁਣ ਆਪ ਭਗਵੰਤ ਮਾਨ ਤੇ ਕੇਦੀਵਾਲ ਕਹਿੰਦੇ ਐ ਲੋਟਾਂ ਤੇ ਅਸੀਂ ਲక్ష్ਮੀ ਮਾਤਾ ਸਤਿਕਾਰਯੋਗ ਹਿੰਦੂ ਪਰੰਦੇ ਉਹਦੀ ਫੋਟੋ ਲਾ ਦੇਣੀ ਹੈ ਉਹ ਜਿਹੜੀ ਸਿੰਘ ਸਵਾ ਨੇ ਔਰੇ ਕੰਮ ਕੀਤੇ ਸੀਗੇ ਜਿਹੜੀ ਸਾਨੂੰ ਐਸਜੀਪੀਸੀ ਬਣਾ ਕੇ ਦਿੱਤੀ ਸੀ ਇਹ ਸਾਰੇ ਬੁੱਤ ਤੋਂ ਕੱਢੇ ਸੀਗੇ ਅਸੀਂ ਬਸਰੇ ਪੁਜਾਰੀ ਕਿਸੇ ਦੇ ਨਹੀਂ ਇੱਕ ਬੇਚਾਰੀ ਹੈ ਇੱਕੋ ਹੀ ਅਸੀਂ ਜਾਣਦੇ ਹੈਗੇ ਆ ਅਸੀਂ ਬੌਂਦੀ ਇੱਕੋ ਹੀ ਹੈ ਤੇ ਇੱਕ ਮੁੱਤ ਹੋ ਕੇ ਅਸੀਂ ਕਹਿੰਦੇ ਆ ਭਾਰਤ ਨੂੰ ਕਿ ਤੁਹਾਡਾ ਕਾਨੂੰਨ ਵੀ ਕਾਣਾ ਤੁਸੀਂ ਵੀ ਕਾਣੇ ਅਸੀਂ ਹਿੰਦੂ ਨਹੀਂ ਹੈਗੇ ਆ ਤੇ ਸਾਡੇ ਸਿੰਘ ਸਾਡੇ ਧਰਤੀ ਤੇ ਵਾਪਸ ਤੇ ਜੋ ਇਹ ਸਾਡੀ ਹੈ ਸਾਡੇ ਇਸ ਕਰਕੇ ਹੈ ਕਿਉਂਕਿ ਇਹ ਸਾਨੂੰ ਸਾਡੇ ਨਾਲ ਉਹੀ ਮੰਗ ਰੱਖਦੇ ਆ ਉਹੀ ਮੰਨ ਰੱਖਦੇ ਆ ਉਹੀ ਚਿਤ ਰੱਖਦੇ ਆ ਕਿ ਇੱਕ ਨਿਰੰਕਾਰ ਦੇ ਅਸੀਂ ਸਾਰੇ ਹੈਗੇ ਅਸੀਂ ਕੋਈ ਵੰਡੇ ਨਹੀਂ ਹੋਏ ਇਸ ਇੱਕੇ ਤੇ ਵਾਅਦਾ ਤਰੀ ਚੱਲੋ ਤੱਕ ਤੱਕ ਸਮੁੰਦਰ ਪੜ ਜਾਂਦਾ ਹੈ ਇਹ ਸਿੰਘਾਂ ਨੂੰ ਤੁਸਪਾਣੀ ਆਉਣੇ ਆ ਕਿਉਂਕਿ ਸਾਡੇ ਉਸ ਇੱਕ ਰੱਬ ਦੇ ਸਿੰਘ ਹੈ ਟਟੇ ਰਹੋ ਖੜੇ ਰਹੋ ਲੱਗੇ ਰਹੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ